ਕਹਿੰਦਾ ਆਖਰੀ ਬੂੰਦ ਵੀ ਬਚ ਜਾਂਦੀ ਐ, ਟਣਕਾ ਕੇ ਦੇਖੀਂ ਘੜਿਆਂ ਨੂੰ। ਕਿ ਜ਼ਿੰਦਗੀ ਅੱਗੇ ਲੈ ਆਉਂਦੀ ਐ ਜੋ ਕਿਸਮਤ ਨਾਲ ਲੜਿਆਂ ਨੂੰ। ਕਿ ਉਹ ਸਾਰਾ ਕੁਝ ਹੀ ਲਿਖੀ ਬੈਠਾ, ਉਹ ਸਾਰਾ ਕੁਝ ਹੀ ਲਿਖੀ ਬੈਠਾ, ਸੱਚੀਂ ਬਾਹਲਾ ਹਿਸਾਬ ਕਿਤਾਬੀ ਐ। ਕਿ ਜਦੋਂ ਲੱਗੇ ਸਭ ਕੁਝ ਮੁੱਕਣ ਲੱਗਾ, ਤਾਂ ਸਮਝ ਲਵੀਂ ਹਲੇ ਕੁਝ ਨਾ ਕੁਝ ਤਾਂ ਬਾਕੀ ਐ। ਕਿ ਜੇ ਲੱਗੇ ਸਭ ਕੁਝ ਮੁੱਕਣ ਲੱਗਾ, ਤਾਂ ਸਮਝ ਲਵੀਂ ਹਲੇ ਕੁਝ ਨਾ ਕੁਝ ਤਾਂ ਬਾਕੀ ਐ। ਕਿ ਕੁਝ ਦੁੱਖ ਹੁੰਦੇ ਨੇ ਜ਼ਿੰਦਗੀ ਦੇ ਜੋ ਵੰਡ ਨਹੀਂ ਹੁੰਦੇ, ਕੁਝ ਜ਼ਹਿਰ ਹੁੰਦੇ ਨੇ ਸੱਜਣਾ, ਸਾਰੇ ਖੰਡ ਨਹੀਂ ਹੁੰਦੇ। ਕਿ ਜਿਹੜੇ ਲੋਕ ਮਿਲਦੇ ਆ, ਕੁਝ ਜ਼ਹਿਰ ਹੁੰਦੇ ਨੇ ਸੱਜਣਾ, ਸਾਰੇ ਖੰਡ ਨਹੀਂ ਹੁੰਦੇ। ਕਿ ਟੁੱਟੇ ਹੋਏ ਖਾਬ ਹੀ ਬਣਦੇ ਗੁੱਸੇ ਵਾਲੀ ਅੱਗ ਯਾਰਾ। ਕਿ ਮੰਨਿਆ ਤੂੰ ਨਿਰਾਸ਼ ਥੋੜ੍ਹਾ ਜਿਹਾ, ਉਸੇ ਅੱਗ ਨੂੰ ਤੂੰ ਲੱਭ ਯਾਰਾ। ਕਿ ਮਾਰ ਹਿੰਮਤ ਫਿਰ ਵਿੱਕੀ ਸਿਆਂ, ਮਾਰ ਹਿੰਮਤ ਫਿਰ ਵਿੱਕੀ ਸਿਆਂ, ਤੋੜ ਪਛਤਾਵੇ ਦੇ ਸੰਗਲਾਂ ਨੂੰ। ਕਿ ਜਿਨ੍ਹਾਂ ਦੇ ਅੱਗਾਂ ਲੱਗੀਆਂ ਨੇ, ਉਹਨਾਂ ਪਾ ਲੈਣਾ ਏ ਮੰਜ਼ਲਾਂ ਨੂੰ। ਜਿਨ੍ਹਾਂ ਦੇ ਅੱਗਾਂ ਲੱਗੀਆਂ ਨੇ, ਉਹਨਾਂ ਪਾ ਲੈਣਾ ਏ ਮੰਜ਼ਲਾਂ ਨੂੰ।